ਰਾਮਦਾਸ ਸਰਾਂ ਦੇ ਵਿੱਚ ਦੋ ਸੌ ਨੰਬਰ ਕਮਰਾ ਉਹਨੂੰ ਲੈ ਕੇ ਦਿੱਤਾ।
ਹੂੰ।
ਛਿੰਦਾ ਜਿਹੜਾ ਉਦਾਂ ਵਿਆਹਿਆ ਹੋਇਆ ਸੀ, ਪਰ ਜਿਹੜੀ ਕੁੜੀ ਸੀ ਬਲਜੀਤ ਕੌਰ ਉਹਦੇ ਪਿੰਡ ਦੀ ਸੀਗੀ, ਇਹ ਉਹਨੂੰ ਉੱਥੋਂ ਕੱਢ ਕੇ ਲੈ ਕੇ ਆਇਆ ਸੀਗਾ।
ਯਾ ਯਾ
ਹੁਣ ਜਿਹੜਾ ਸੋਢੀ ਸੀਗਾ, ਉਹ ਸੋਢੀ ਛਿੰਦਾ ਦੇ ਕਮਰੇ 'ਚ ਰੋਜ਼ ਆਉਂਦੇ ਜਾਂਦੇ ਸੀਗੇ, ਸਭ ਕੁਝ ਸੀਗਾ।
ਆਹ
ਉਹ ਮਤਲਬ ਦੋ ਤਿੰਨ ਮਹੀਨੇ ਅਸੀਂ ਆਪ ਦੇਖਦੇ ਰਹੇ ਹਾਂ ਕਿ ਸਾਡੇ ਸਾਹਮਣੇ ਸੋਢੀ ਆ ਰਿਹਾ ਵਾ, ਜਿੱਦਾਂ ਅੱਜ ਆ ਗਿਆ, ਦੋ ਦਿਨ ਬਾਅਦ ਆ ਗਿਆ, ਘੁੰਮਦੇ ਫਿਰਦੇ ਰਹੇ, ਭਰਾ ਭਰਾ ਬਣੇ ਸੀਗੇ ਸੋਢੀ ਤੇ ਛਿੰਦਾ।
ਯਾ
ਇਹਨਾਂ ਨੇ ਮਤਲਬ ਕਿ ਇੱਧਰ ਚੱਲ ਜਾ, ਕਿਤੇ ਉੱਧਰ ਚੱਲ ਜਾ, ਦਰਬਾਰ ਸਾਹਿਬ ਮੱਥਾ ਜੋ ਵੀ ਕਰਦੇ ਸੀ, ਮਤਲਬ ਰੂਟੀਨ ਦੀ ਸੀਗਾ। ਸਾਡੇ ਸਾਡਾ ਤਾਂ ਇੱਕ ਦਿਮਾਗ ਬੱਚਿਆਂ ਵਾਲਾ ਸੀਗਾ, ਇੰਨਾ ਦਿਮਾਗ 'ਚ ਸ਼ੱਕ ਸ਼ੁੱਕ ਏਦਾਂ ਦੀ ਕੋਈ ਗੱਲ ਹੈ ਨਹੀਂ ਸੀਗੀ, ਕੋਈ ਇਹਨਾਂ ਦਾ ਕੋਈ ਰਿਲੇਸ਼ਨ ਬਣਿਆ ਕਿਸੇ ਤਰੀਕੇ ਦਾ।
ਯਾ ਆਹ
ਜਨਵਰੀ ਦੇ ਵਿੱਚ ਜਨਵਰੀ ਵਿੱਚ ਛਿੰਦੇ ਹੁਣੀ ਛਿੰਦੇ ਉਹਨਾਂ ਨੇ ਇੱਕ ਪਲਾਨ ਬਣਾਇਆ ਕਿ ਬੰਬੇ ਵਿੱਚ ਬੈਂਕ ਲੁੱਟੀ ਜਾਵੇ।
ਹੂੰ।
ਇਹ ਛਿੰਦਾ ਤੇ ਜਸਵੀਰ ਸਿੰਘ ਭੁੱਟੋ ਤੇ ਇੱਕ ਬੰਦਾ ਬਲਵੰਤ ਸਿੰਘ, ਇੱਕ Sarundir singh sodi ਤੇ ਇੱਕ ਜਣਾ ਹੋਰ, ਇਹ ਪੰਜ ਜਣੇ ਬੰਬੇ ਬੈਂਕ ਲੁੱਟਣ ਚਲੇ ਗਏ।
ਯਾ ਹਾਂ ਠੀਕ।
ਪਰ ਉਹ ਛਿੰਦਾ ਜਿਹੜਾ ਬੰਬੇ ਜਦੋਂ ਪਹੁੰਚਿਆ ਸੀਗਾ, ਪਿੱਛੋਂ ਜਿਹੜਾ ਸੋਢੀ ਸੀਗਾ, ਸੋਢੀ ਨੇ ਬਲਜੀਤ ਕੌਰ ਨੂੰ ਉੱਥੇ ਇੱਕ ਜਿਹੜਾ ਬਾਹਰ ਗੁਰੂ ਰਾਮਦਾਸ ਸਰਾਂ ਦੇ ਬਾਹਰ ਇੱਕ ਸਿੰਧੀ ਹੋਟਲ ਆ ਜਿੱਥੇ ਉਹਦਾ ਕਤਲ ਹੋਇਆ, ਸਿੰਧੀ ਹੋਟਲ ਵਾਲਿਆਂ ਦਾ ਹੀ ਇੱਕ ਹੋਰ ਉੱਥੇ ਹੋਟਲ ਹੈਗਾ ਵਾ, ਉਹਦਾ ਨਾਂ ਹੈਗਾ ਪੰਡਤ ਨਿਵਾਸ।
ਹਾਂਜੀ। ਹਾਂਜੀ। ਠੀਕ ਹੈ ਜੀ।
ਸੋਢੀ ਉਹਨੂੰ ਬਲਜੀਤ ਕੌਰ ਨੂੰ ਪਿਆਰ ਨਾਲ ਲੈ ਗਿਆ ਜਾਂ ਵਰਗਲਾ ਕੇ ਕਿੱਦਾਂ ਲੈ ਗਿਆ ਇਹ ਰੱਬ ਜਾਣੇ, ਪਰ ਇਹ ਉੱਥੇ ਜਾ ਕੇ ਇਹਨਾਂ ਨੇ ਉਹ ਪੰਡਤ ਨਿਵਾਸ ਦੇ ਵਿੱਚ ਸੈਕਸ ਕੀਤਾ, ਸੋਢੀ ਨੇ ਔਰ ਬਲਜੀਤ ਕੌਰ ਦੋਨਾਂ ਨੇ।
ਹੂੰ। ਯਾ
ਇਹਨਾਂ ਨੇ ਉੱਥੇ ਜਦੋਂ ਹਾਂ ਇਹਨਾਂ ਦਾ ਹੋ ਗਿਆ, ਉਧਰੋਂ ਜਿਹੜਾ ਛਿੰਦਾ ਸੀਗਾ ਇਹ ਬੰਬੇ ਤੋਂ ਬੈਂਕ ਲੁੱਟਿਆਂ ਬਗੈਰ ਹੀ ਵਾਪਸ ਆ ਗਿਆ।
ਹੂੰ।
ਜਦੋਂ ਬੈਂਕ ਲੁੱਟਣ ਬਗੈਰ ਵਾਪਸ ਆ ਗਿਆ, ਬੈਂਕ ਮਤਲਬ ਉਹਨਾਂ ਨਾਲ ਲੜ ਪਿਆ ਆਪਣੇ ਸਾਥੀਆਂ ਦੇ ਨਾਲ ਹੀ, ਇਹਨੇ ਇਹ ਬੈਂਕ ਲੁੱਟਣ 'ਚ ਸ਼ਾਮਲ ਨਹੀਂ ਹੋਇਆ, ਇਹ ਵਾਪਸ ਆ ਗਿਆ।
ਯਾ
ਉਹ ਬੰਦੇ ਜਿਹੜੇ ਸੀ ਉਹਨਾਂ ਨੇ ਬੰਬੇ ਬੈਂਕ ਵੀ ਲੁੱਟ ਲਈ। ਪੰਦਰਾਂ ਫਰਵਰੀ ਉੱਨੀ ਸੌ ਤਿਰਾਸੀ ਨੂੰ ਉਹਨਾਂ ਨੇ ਜੂ ਵਿਲੇ ਪਾਰਲੇ 'ਚ ਇੱਕ ਬੈਂਕ ਲੁੱਟੀ, ਉਹਦੇ ਵਿੱਚ ਉਹ ਬੰਦੇ ਬਾਅਦ ਦੇ ਵਿੱਚ ਤਿੰਨ ਬੰਦੇ ਉੱਥੇ ਅਰੈਸਟ ਹੋਏ, ਇੱਕ ਸਵਿੰਦਰ ਸਿੰਘ, ਇੱਕ ਜਸਵੀਰ ਸਿੰਘ ਤੇ ਇੱਕ ਬੰਦਾ ਬਲਵੰਤ ਸਿੰਘ।
ਯਾ ਹਾਂਜੀ।
ਤੇ ਜਿਹੜਾ ਛਿੰਦਾ ਜਦੋਂ ਅੰਮ੍ਰਿਤਸਰ ਪਹੁੰਚਿਆ ਵਾ, ਤੇ ਮੈਂ ਅੰਮ੍ਰਿਤਸਰ ਸੀਗਾ ਉਸ ਟਾਈਮ ਦੇ ਉੱਤੇ, ਇਹਨਾਂ ਨੇ ਆ ਕੇ ਛਿੰਦੇ ਨੂੰ ਉਹ ਜਿਹੜਾ ਕੁਲਦੀਪ ਸਿੰਘ ਕੋਹਲਾ ਸਰਪੰਚ ਹੈਗਾ ਵਾ ਉਹਦੇ ਕੋਲੋਂ ਹੀ ਪਤਾ ਲੱਗਾ ਕਿ ਛਿੰਦੇ ਦੀ ਉਹ ਸੋਰੀ ਸੋਢੀ ਦੀ ਤੇ ਬਲਜੀਤ ਦੀ ਕੋਈ ਗੜਬੜ ਚੱਲਦੀ ਪਈ ਆ, ਕੋਈ ਕੰਮ ਏਦਾਂ ਦਾ ਹੋਇਆ ਵਾ, ਇਹਨਾਂ ਨੇ ਕੋਈ ਯਾਰੀ ਪੈ ਗਈ ਇਹਨਾਂ ਦੋਨਾਂ ਜਣਿਆਂ ਦੀ।
ਯਾ ਯਾ
ਉਹ ਜਿਹੜਾ ਜਿਹੜਾ ਕੋਹਲਾ ਸਰਪੰਚ ਸੀਗਾ ਉਹਨੇ ਉਹ ਫਿਰ ਛਿੰਦੇ ਦੇ ਨਾਲ ਕਿਸੇ ਗੱਲ ਤੋਂ ਜਿੱਦਾਂ ਮਿਹਣੋ ਮਿਹਣੀ ਹੋ ਗਏ ਕਿਸੇ ਗੱਲ ਤੋਂ, ਤਾਂ ਉਹਨੇ ਇਹਨੂੰ ਕਹਿ ਤਾ ਛਿੰਦਾ ਨੂੰ, ਜਾ ਕਹਿੰਦਾ ਵੱਡਾ ਗੋਲੀ ਕਾਂਡ। ਉਹ ਛਿੰਦਾ ਜਿਹੜਾ ਹੈ ਨਾ, ਛਿੰਦੇ ਨੇ ਭਾਜੀ ਉੱਨੀ ਸੌ ਛਿਹੱਤਰ ਦੇ ਵਿੱਚ ਜਲੰਧਰ ਕਚਹਿਰੀਆਂ 'ਚ ਗੋਲੀ ਚਲਾਈ ਸੀਗੀ, ਤੇ ਉਹ ਗੋਲੀ ਚਲਾ ਕੇ ਬੰਦੇ ਕਤਲ ਕੀਤੇ ਸੀਗੇ।
ਹੂੰ।
ਇਸ ਵਾਸਤੇ ਉਹ ਛਿੰਦਾ ਗੋਲੀ ਕਾਂਡ ਮਸ਼ਹੂਰ ਹੋਇਆ ਸੀਗਾ।
ਹਾਂ ਯਾ ਯਾ
ਉੱਨੀ ਸੌ ਛਿਹੱਤਰ ਜਾਂ ਪਚੱਤਰ 'ਚ ਗੋਲੀ ਕਾਂਡ ਹੋਇਆ ਸੀ, ਪੰਜਾਬ ਦਾ ਬੜਾ ਉਹ ਫੇਮਸ ਗੋਲੀ ਕਾਂਡ ਹੋਇਆ ਜਿਹੜਾ ਕਚਹਿਰੀਆਂ ਦੇ ਵਿੱਚ ਇੱਕ ਬੰਦੇ ਨੂੰ ਮਾਰਿਆ ਸੀਗਾ। ਇਹ ਸਾਧੂ ਬਣ ਕੇ ਆਇਆ ਸੀ ਛਿੰਦਾ, ਤੇ ਉਹ ਤੁੰਬੀਆਂ ਜਿਹਦੇ ਵਿੱਚ ਇਹਨਾਂ ਨੇ ਆਪਣੀ ਗੰਨ ਗੁੰਨ ਜਾਂ ਹਥਿਆਰ ਵਗੈਰਾ ਜੋ ਸੀ ਉਹ ਲੁਕੋਏ ਹੋਏ ਸੀਗੇ।
ਹਾਂਜੀ ਹਾਂਜੀ ਸਾਨੂੰ ਪਤਾ ਉਹਦਾ, ਉਹ ਨਾਂ ਉਹਦਾ ਨਾਂ ਪਹਿਲਾਂ ਸੀਗਾ ਇਹ ਇਹ ਕੰਮ ਦੇ ਵਿੱਚ, ਬਦਮਾਸ਼ੀ ਦੇ ਵਿੱਚ ਨਾਂ ਸੀਗਾ ਉਹਦਾ। ਯਾ
ਹਾਂ ਉਹ ਹਾਂ ਹਾਂਜੀ ਹਾਂ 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 ਛਿੰਦਾ ਗੋਲੀ ਕਾਂਡ ਸੀਗਾ ਜੀ ਉਹ।
ਯਾ
ਉਹ ਜਦੋਂ ਉਹਨੇ ਕੋਲੇ ਸਰਪੰਚ ਨੇ ਉਹਨੂੰ ਕਿਹਾ ਜਾ ਵੱਡਾ, ਕਹਿੰਦਾ ਤੂੰ ਗੋਲੀ ਕਾਂਡ ਬਣਿਆ ਫਿਰਦਾ, ਸੋਢੀ ਕਹਿੰਦਾ ਤੇਰੀ ਉਹ ਭੈਣ ਚ ਬਲਜੀਤ ਕੌਰ ਨੂੰ ਲਈ ਫਿਰਦਾ।
ਹੂੰ।
ਇਸ ਗੱਲ ਤੋਂ ਜਿਹੜਾ ਛਿੰਦਾ ਸੀਗਾ ਇਹਨੂੰ ਚੜਿਆ ਗੁੱਸਾ ਤੇ ਇਹਨੇ ਜਾ ਕੇ ਉਹ ਬਲਜੀਤ ਕੌਰ ਨੂੰ ਇਹਨਾਂ ਨੇ ਮਤਲਬ ਕੁੱਟਿਆ ਉੱਥੇ ਦੋ ਸੌ ਨੰਬਰ ਕਮਰੇ 'ਚ ਚੰਗਾ ਕੁੱਟਿਆ।
ਹੂੰ ਯਾ
ਉਹ ਜਦੋਂ ਕੁੱਟਿਆ ਉਦੋਂ ਛਿੰਦੇ ਦੀ ਜਿਹੜੀ ਪੁਰਾਣੀ ਜਨਾਨੀ ਸੀ ਉਹ ਵੀ ਗੁਜ਼ਰਦੀ ਉੱਥੇ ਹੀ ਆ ਗਈ।
ਯਾ
ਮੈਂ ਵੀ ਉੱਥੇ ਹੀ ਸੀਗਾ, ਮੇਰਾ ਇੱਧਰ ਇੱਕ ਸੌ ਪਚਾਨਵੇਂ ਆ, ਇਹਨਾਂ ਦਾ ਦੋ ਸੌ ਨੰਬਰ ਕਮਰਾ ਵਾ।
ਯਾ ਯਾ
ਉਹਦੀ ਕੁੱਟਮਾਰ ਚੰਗੀ ਹੋਈ ਤੇ ਉਹ ਬਲਜੀਤ ਕੌਰ ਨੇ ਗੱਲ ਕਹਿ ਦਿੱਤੀ ਵੀ ਜਿਹੜਾ ਸੋਢੀ ਹੈਗਾ ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈਗੀ ਆ।
ਹੂੰ।
ਉਹ ਇਸ ਗੱਲ ਤੋਂ ਵੀ ਛਿੰਦੇ ਨੂੰ ਪੂਰੀ ਵੀ ਅੱਗ ਲੱਗ ਗਈ ਕਿ ਦੱਸ ਮੇਰਾ ਇਹ ਪੱਗ ਵੱਟ ਭਰਾ ਬਣਿਆ ਸੀ ਜਾਂ ਮੇਰਾ ਦੋਸਤ ਬਣਿਆ ਸੀ ਜੇਲ੍ਹ ਦੇ ਵਿੱਚ ਇੰਨੇ ਚਿਰ ਦਾ, ਇਹਨੇ ਮੇਰੀ ਮਤਲਬ ਜਿਹੜੀ ਫਰੈਂਡ ਸੀ ਉਹਦੇ ਨਾਲ ਏਦਾਂ ਕੰਮ ਕੀਤਾ ਹੈਗਾ ਵਾ।
ਯਾ ਯਾ
ਉਹਨੇ ਸੋਚ ਲਿਆ ਕਿ ਵੀ ਹੁਣ ਸੋਢੀ ਜਿਹੜਾ ਨਾ ਇਹਨੂੰ ਮੈਂ ਛੱਡਣਾ ਨਹੀਂ ਕਿਸੇ ਕੀਮਤ ਦੇ ਉੱਤੇ।
ਯਾ ਯਾ
ਪਰ ਉਹ ਹਾਂ ਛਿੰਦੇ ਨੇ ਪਰ ਨਾ ਦਿਲ ਦੀ ਗੱਲ ਨਹੀਂ ਕਿਸੇ ਨੂੰ ਦੱਸੀ ਕਿ ਏਦਾਂ ਏਦਾਂ ਮੈਂ ਉਹਨੂੰ ਕਰਨਾ ਹੈਗਾ ਵਾ।
ਹੂੰ
ਹੁਣ ਕੀ ਹੋਇਆ, ਬਾਰਾਂ ਬਾਰਾਂ ਅਪ੍ਰੈਲ ਉੱਨੀ ਸੌ ਚੁਰਾਸੀ, ਬਾਰਾਂ ਅਪ੍ਰੈਲ ਚੁਰਾਸੀ ਨੂੰ ਇਹ ਛਿੰਦਾ ਜਿਹੜਾ ਵਾ ਕੋਲੇ ਸਰਪੰਚ ਦੇ ਕਮਰੇ 'ਚ ਆਇਆ ਤੇ ਮੈਂ ਵੀ ਉੱਥੇ ਕੋਲੇ ਸਰਪੰਚ ਦੇ ਕੋਲ ਹੀ ਬੈਠਾ ਸੀ।
ਯਾ ਹਾਂਜੀ ਹੂੰ
ਇਹ ਆ ਕੇ ਕੋਲੇ ਸਰਪੰਚ ਨੂੰ ਕਹਿੰਦਾ ਵਾ, ਕਹਿੰਦਾ ਭਾਜੀ ਮੈਂ ਨਾ ਆਪਣੇ ਉੱਧਰ ਜਾਣਾ ਵਾ ਘਰ ਨੂੰ, ਪਿੰਡ ਨੂੰ ਚੱਕਰ ਮਾਰਨ ਵਾਸਤੇ, ਤੇ ਮੇਰੇ ਕੋਲ ਕੋਈ ਹਥਿਆਰ ਹੈ ਨਹੀਂ, ਛੋਟਾ ਕੋਈ ਛੋਟਾ ਹਥਿਆਰ ਹੈਗਾ ਤੇ ਦੇ ਦਿਓ।
ਯਾ ਹੂੰ
ਤੋ ਕੋਲਾ ਸਰਪੰਚ ਉੱਥੇ ਭਾਜੀ ਹਥਿਆਰਾਂ ਦਾ ਨਾ ਮਤਲਬ ਨਾਰਮਲੀ ਗੱਲ ਸੀਗੀ, ਇੱਕ ਦੂਜੇ ਨੂੰ ਹਥਿਆਰ ਦੇ ਦੇਣਾ ਜਾਂ ਕੁਛ, ਮਤਲਬ ਖੁੱਲ੍ਹਾ ਹੀ ਖਾਤਾ ਸੀ ਨਾ ਸਾਰਾ, ਹਥਿਆਰਾਂ ਦੀ ਕੋਈ ਕਮੀ ਨਹੀਂ ਸੀਗੀ, ਵਿਕਦੇ ਸੀਗੇ।
ਯਾ ਯਾ ਯਾ
ਤੇ ਇੱਕ ਦੂਜੇ ਬੰਦੇ ਨੂੰ ਜਿੱਦਾਂ ਜੇਲ੍ਹਾਂ 'ਚ ਇੱਕ ਦੂਜੇ ਬੰਦੇ ਇੱਕ ਦੂਜੇ ਦੀ ਲੋੜ ਹੁੰਦੀ ਆ, ਉੱਥੇ ਇੱਕ ਦੂਜੇ ਦੀ ਲੋੜ ਸੀ, ਕੋਈ ਪਰਵਾਹ ਨਹੀਂ ਸੀ ਕਰਦਾ ਕਿ ਇਹ ਮੇਰੇ ਕੋਲ ਹਥਿਆਰ ਲੈ ਗਿਆ ਮੰਗ ਕੇ ਜਾਂ ਕੋਈ ਚੀਜ਼ ਲੈ ਗਿਆ। ਉਹ ਨੋਰਮਲ ਗੱਲਾਂ ਸੀਗੀਆਂ, ਇੱਕ ਹਥਿਆਰ ਕਿਸੇ ਨੂੰ ਦੇ ਦੇਣਾ।
ਯਾ ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ।
ਹਾਂ, ਉਹ ਜਦੋਂ ਛਿੰਦੇ ਨੇ ਉਹਨੂੰ ਪੁੱਛਿਆ ਕੋਲੇ ਸਰਪੰਚ ਨੂੰ ਕਿ ਭਾਜੀ ਮੈਨੂੰ ਕੋਈ ਛੋਟਾ ਹਥਿਆਰ ਦਿਓ, ਤੇ ਮੈਂ ਕੋਲ ਬੈਠਾ ਸੀਗਾ ਤੇ ਉਹ ਕੋਲਾ ਸਰਪੰਚ ਮੈਨੂੰ ਕਹਿੰਦਾ ਵਾ, ਕਹਿੰਦਾ ਸੁਖਵਿੰਦਰ ਤੇਰੇ ਕੋਲ ਹਥਿਆਰ ਹੈਗਾ ਵਾ?
ਹੂੰ ਹੂੰ
ਉਹਨੂੰ ਪਤਾ ਸੀ ਕਿ ਮੇਰੇ ਕੋਲ ਨਾਈਨ ਐਮ ਐਮ ਦਾ ਪਿਸਟਲ ਹੈਗਾ।
ਯਾ
ਮੈਂ ਕਿਹਾ ਹਾਂਜੀ ਭਾਜੀ ਹੈਗਾ ਵਾ। ਕਹਿੰਦਾ ਦੇ ਦੇ। ਮੈਂ ਭਾਜੀ ਉਦਾਂ ਹੀ ਮੇਰਾ ਪਿਸਟਲ ਜਿਹੜਾ ਸੀ ਉਹਦੇ ਕਾਰਬਨ ਉਹਦੇ ਚੈਂਬਰ 'ਚ ਵੀ ਗੋਲੀ ਲੋਡ ਸੀਗੀ, ਮੈਂ ਉਹ ਨਾਈਨ ਐਮ ਐਮ ਦਾ ਪਿਸਟਲ ਜਿਹੜਾ ਸੀ ਛਿੰਦੇ ਨੂੰ ਦੇ ਦਿੱਤਾ।
ਯਾ
ਉਹਨੇ ਪਿਸਟਲ ਲੈ ਲਿਆ ਆਪਣੇ ਕੋਲ, ਉਹ ਚਲਾ ਗਿਆ। ਅਸੀਂ ਚਲੋ ਜੀ ਓਕੇ ਹੋ ਗਿਆ। ਹੁਣ ਜਿੱਦਾਂ ਕਿਸਮਤ, ਮੈਂ ਜਿਹੜੀ ਅਗਲੇ ਦਿਨ ਵਿਸਾਖੀ ਸੀ ਤੇਰਾਂ ਅਪ੍ਰੈਲ ਨੂੰ, ਤੇਰਾਂ ਅਪ੍ਰੈਲ ਨੂੰ ਮੇਰੇ ਕਪੂਰਥਲੇ ਤੋਂ ਮੇਰੇ ਬਚਪਨ ਦੇ ਦੋ ਦੋਸਤ ਆ ਗਏ ਉੱਥੇ ਤੇ ਮੈਨੂੰ ਕਹਿੰਦੇ ਕਾਕੇ ਆਪਾਂ ਨਾ ਉੱਧਰ ਜਾਣਾ ਚਿੰਤਪੁਰਨੀ ਮਾਤਾ ਦੇ।
ਆਹ ਠੀਕ ਹੈ। ਯਾ
ਮੈਂ ਕਿਹਾ ਚਲੋ ਜੀ। ਅਸੀਂ ਤਾਂ ਮੈਂ ਦੱਸਿਆ ਤੁਹਾਨੂੰ ਭਾਜੀ, ਅਸੀਂ ਤਾਂ ਬਚਪਨ ਤੋਂ ਮਤਲਬ ਮੰਦਰਾਂ 'ਚ ਵੀ ਘੁੰਮਦੇ ਰਹੇ, ਸਭ ਜਗ੍ਹਾ ਜਾਂਦੇ ਰਹੇ।
ਆਹ
ਮੈਂ ਆਪਣੇ ਉਹ ਦੋਨਾਂ ਦੋਸਤਾਂ ਦੇ ਨਾਲ ਅਸੀਂ ਚਿੰਤਪੁਰਨੀ ਚਲੇ ਗਏ, ਚਿੰਤਪੁਰਨੀ ਵੈਸ਼ਨੋ ਦੇਵੀ ਦਾ ਵੀ ਰੂਟ ਵਾਸਤੇ ਨਿਕਲ ਗਏ।
ਯਾ
ਤੇ ਹੁਣ ਚੌਦਾਂ ਅਪ੍ਰੈਲ ਨੂੰ ਕੀ ਹੋਇਆ, ਚੌਦਾਂ ਅਪ੍ਰੈਲ ਨੂੰ ਸਵੇਰੇ ਉਹ ਇੱਕ ਬੰਦਾ ਹੁੰਦਾ ਸੀ ਭਾਜੀ ਉੱਥੇ, ਜਿੱਦਾਂ ਨਾ ਇੱਕ ਸਿੱਧਾ ਜਿਹਾ ਬੰਦਾ ਸੀਗਾ ਉਹ, ਉਹਨੂੰ ਮਤਲਬ ਕੀ ਅਸੀਂ ਜਿੱਦਾਂ ਆਪਣੇ ਕਮਰਿਆਂ ਚੋਂ ਬਾਹਰ ਨਹੀਂ ਜਾਂਦੇ ਹੁੰਦੇ ਕਿਤੇ, ਤੇ ਹੁਣ ਜਦੋਂ ਰੋਟੀ ਖਾਣੀ ਹੁੰਦੀ ਸੀ ਨਾ, ਉਹ ਬੰਦਾ ਸੀਗਾ ਉਹ ਮਤਲਬ ਜਿੱਦਾਂ ਸਿੱਧੇ ਨਹੀਂ ਹੁੰਦੇ ਲੋਕ, ਜਿੱਦਾਂ ਮਤਲਬ ਚਲਾਕ ਨਹੀਂ ਹੁੰਦੇ ਹੈਗੇ, ਹਾਂ, ਉਹ ਮਤਲਬ ਰੋਟੀ ਲਿਆ ਕੇ ਦਿੰਦਾ ਹੁੰਦਾ ਸੀ ਸਾਰਿਆਂ ਦੇ ਕਮਰਿਆਂ ਵਿੱਚ।
ਹਾਂਜੀ ਯਾ ਯਾ ਯਾ
ਉਹਨੇ ਲੰਗਰ ਤੋਂ ਲਿਆ ਕੇ ਬਾਲਟੀਆਂ ਭਰ ਕੇ ਦਾਲ ਲੰਗਰ ਉਸ ਕਮਰਿਆਂ 'ਚ ਸਪਲਾਈ ਕਰਦਾ ਹੁੰਦਾ ਸੀ ਤੇ ਸਾਰੇ ਜਣੇ ਕਿਸੇ ਨੇ ਉਹਨੂੰ ਦਸ ਰੁਪਏ ਦੇ ਦਿੱਤੇ, ਕਿਸੇ ਨੇ ਉਹਨੂੰ ਪੰਜਾਹ ਰੁਪਏ ਦੇ ਦਿੱਤੇ, ਏਦਾਂ ਹੁੰਦਾ ਹੁੰਦਾ ਸੀ।
ਯਾ ਯਾ
ਉਸ ਹਾਂ ਉਹ ਬੰਦੇ ਦੇ ਕੋਲ ਸ਼ਿੰਦੇ ਦੀ ਵਾਈਫ ਨੇ, ਉਹਦੀ ਬਲਜੀਤ ਕੌਰ ਸੀ, ਉਹਨੇ ਸੁਨੇਹਾ ਭੇਜਿਆ ਸੋਢੀ ਨੂੰ ਵੀ ਮੇਰੀ ਨਾ ਦਾੜ ਬੜੀ ਦੁਖਦੀ ਆ, ਮੇਰੀ ਦਾੜ ਠਾਕ ਕੇ ਜਾ।
ਹੂੰ ਯਾ
ਦਾੜ ਠਾਕਣਾ ਮਤਲਬ ਜਿੱਦਾਂ ਕਹਿੰਦੇ ਨਾ ਫਾਂਡਾ ਕਰਨਾ।
ਆ
ਸੋਢੀ ਜਿਹੜਾ ਸੀਗਾ ਨਾ, ਇਹ ਮਤਲਬ ਜਨਾਨੀਆਂ ਦਾ ਬਾਬਾ ਵੀ ਸੀਗਾ ਇੱਕ ਤਰ੍ਹਾਂ ਦਾ ਉੱਥੇ, ਕਿਉਂਕਿ ਜਿੱਦਾਂ ਉਹ ਇੱਕ ਵਾਰੀ ਕਿਤੇ ਪਹਿਲਾਂ ਬਲਜੀਤ ਦੀ ਕਿਤੇ ਦਾੜ ਦੁਖੀ ਹੋਣੀ ਆ ਤੇ ਉਹ ਕਿਤੇ ਕਮਰੇ 'ਚ ਬੈਠੇ ਸੀ ਜਿੱਦਾਂ ਸ਼ਿੰਦਾ ਤੇ ਬਲਜੀਤ ਤੇ ਸੋਢੀ, ਤੇ ਉਹਨੇ ਕਿਹਾ ਕਿ ਮੇਰੀ ਦਾੜ ਦੁਖਦੀ ਆ, ਤੇ ਸੋਢੀ ਨੇ ਅੱਗੇ ਉਹਨੂੰ ਕਿਹਾ ਲੈ ਇਹ ਕਿਹੜੀ ਗੱਲ ਆ, ਮੈਂ ਹੁਣੇ ਠੀਕ ਕਰ ਦਿੰਦਾ।
ਹੂੰ ਯਾ ਯਾ
ਉਹ ਫੜਾ ਕਹਿੰਦੇ ਆ ਲਸਣ ਦੀ, ਲਸਣ ਹੈਗਾ ਲਸਣ, ਉਹ ਲਸਣ ਦੀ ਇੱਕ ਪੋਤੀ ਲਈ, ਉਹਦੇ ਵਿੱਚ ਛੇਕ ਕੱਢਿਆ, ਉਹਦੀ ਉਹ ਚੀਚੀ ਤੇ ਜਿੱਦਾਂ ਕਹਿੰਦੇ ਕੰਨਾ ਮੰਨਾ ਕੁਰ, ਤੂੰ ਮੇਰੀ ਚੇਲੀ ਮੈਂ ਤੇਰਾ ਗੁਰ, ਉਹ ਏਦਾਂ ਕਰਕੇ ਕੰਨਾ ਮੰਨਾ ਕੁਰ, ਤੇ ਉਹਦੇ ਉਹਨੇ ਚੀਚੀ ਦੇ ਉੱਤੇ ਬੰਨ ਦਿੱਤੀ ਉਹ ਜਿਹੜੀ ਉਹ ਲਸਣ ਦੀ ਪੋਥੀ, ਤੇ ਉਹਨੂੰ ਪੁੱਛਿਆ ਦੇਖੀ ਤੇਰੀ ਪੰਜਾਂ ਮਿੰਟਾਂ ਦਾੜ ਠੀਕ ਹੋ ਜਾਣੀ।
ਹੂੰ ਯਾ ਆ ਹੂੰ ਆ ਹੂੰ
ਉਹ ਮਤਲਬ ਡਰਾਮੇ ਜਿੱਦਾਂ ਕਰਦੇ ਹੁੰਦੇ ਆ ਬ੍ਰਾਹਮਣ ਕਹਿ ਲਈਏ ਜਾਂ ਆਪਾਂ ਜਿਹੜੇ ਪਖੰਡੀ ਬਾਬੇ, ਉਹ ਵੀ ਮਤਲਬ ਉਹਨੇ ਪਖੰਡ ਜਿਹਾ ਕੀਤਾ ਸੀਗਾ।
ਯਾ ਯਾ
ਤੇ ਹੁਣ ਜਿੱਦਣ ਉਹ ਉਹਨੂੰ ਬੁਲਾਣਾ ਸੀਗਾ, ਉਹ ਸਿੱਧਾ ਬੰਦਾ ਜਿਹੜਾ ਰੋਟੀ ਸਪਲਾਈ ਕਰਦਾ ਸੀ, ਉਹਨੂੰ ਉਹਨਾਂ ਨੇ ਸੁਨੇਹਾ ਦਿੱਤਾ ਸ਼ਿੰਦੇ ਦੀ ਉਹ ਬਲਜੀਤ ਕੌਰ ਨੇ ਕਿ ਜਾ ਉਹਨੂੰ ਸੋਢੀ ਨੂੰ ਸੁਨੇਹਾ ਦੇ ਕਿ ਮੇਰੀ ਦਾੜ ਫੇਰ ਬਹੁਤ ਦੁਖਦੀ ਆ ਤੇ ਮੈਂ ਸਿੰਧੀ ਹੋਟਲ 'ਚ ਉਹਦੀ ਵੇਟ ਕਰਦੀ ਪਈ ਆ।
ਆ ਹਾਂਜੀ ਹੂੰ
ਉਹ ਫਿਰ ਜਾ ਕੇ ਉਹਨੂੰ ਕਿਹਾ ਸੋਢੀ ਨੂੰ, ਸੋਢੀ ਮਿੰਟੋ ਮਿੰਟੀ ਤਿਆਰ ਹੋਇਆ ਤੇ ਉਹਨੇ ਸੋਢੀ ਦੇ ਕਹਿੰਦਾ ਨਵਾਂ ਰਿਵਾਲਵਰ ਲਿਆ ਸੀ ਚਾਰ ਸੌ ਪਚਵੰਜਾ ਬੋਰ ਦਾ।
ਯਾ
ਉਹ ਆ ਕੇ ਉੱਥੇ ਸਿੰਧੀ ਹੋਟਲ ਜਾ ਕੇ ਬਹਿ ਗਏ। ਆਹਮਣੇ ਸਾਹਮਣੇ ਜਦੋਂ ਬੈਠੇ ਆ, ਇਹ ਇੱਧਰ ਸ਼ਿੰਦਾ ਤੇ ਬਲਜੀਤ ਬੈਠੇ ਆ, ਸ਼ਿੰਦੇ ਕੋਲ ਮੇਰੇ ਵਾਲਾ ਨੌ ਐਮ ਐਮ ਦਾ ਪਿਸਟਲ ਤੇ ਸਾਹਮਣੇ ਆ ਕੇ ਸੋਢੀ ਬਹਿ ਗਿਆ ਵਾ।
ਹੂੰ
ਤੇ ਉਹਨੇ ਦੇਖਿਆ ਸ਼ਿੰਦੇ ਨੇ ਕੋਲ ਨਵਾਂ ਰਿਵਾਲਵਰ ਚਾਰ ਸੌ ਪਚਵੰਜਾ ਬੋਰ ਦਾ, ਤੇ ਸ਼ਿੰਦੇ ਨੇ ਉਹਨੂੰ ਕਿਹਾ ਸੋਢੀ ਕਹਿੰਦਾ ਰਿਵਾਲਵਰ ਨਵਾਂ ਲਿਆ?
ਯਾ ਹੂੰ ਹੂੰ ਹੂੰ
ਸੋਢੀ ਕਹਿੰਦਾ ਹਾਂਜੀ ਭਾਜੀ। ਕਿਉਂਕਿ ਸੋਢੀ ਦੇ ਦਿਮਾਗ 'ਚ ਨਹੀਂ ਸੀ ਗੱਲ ਕਿ ਇਹ ਗੱਲ ਭੇਤ ਖੁੱਲ ਚੁੱਕਾ ਹੋਇਆ ਵਾ ਸ਼ਿੰਦੇ ਦੇ ਕੋਲ ਜਾਂ ਮੈਨੂੰ ਮਾਰਨਗੇ, ਉਹਨੂੰ ਤਾਂ ਪਤਾ ਨਹੀਂ ਸੀ ਕਿਸੇ ਗੱਲ ਦਾ।
ਯਾ ਯਾ ਯਾ
ਤੇ ਉਹ ਕਹਿੰਦਾ ਅੱਛਾ ਦਿਖਾ ਜਰਾ।
ਉਦਾਂ ਵੀ ਉਹ ਸੋਢੀ ਸੋਢੀ ਐਕਸਪੀਰੀਅੰਸ ਦੇ ਪੱਖੋਂ ਵੀ ਇੰਨਾ ਹੰਡਿਆ ਨਹੀਂ ਸੀ ਜਿੰਨਾ ਸ਼ਿੰਦਾ ਹੰਡਿਆ ਸੀ।
ਹਾਂਜੀ ਹਾਂਜੀ, ਸ਼ਿੰਦਾ ਤੇ ਬਲੈਕੀਆ ਵੀ ਸੀਗਾ, ਕਤਲ ਵੀ ਪਹਿਲਾਂ ਕੀਤੇ ਹੋਏ ਸੀਗੇ।
ਠੀਕ ਆ। ਯਾ ਯਾ
ਉਹਨੇ ਉਹ ਸ਼ਿੰਦੇ ਨੇ ਉਹਨੂੰ ਕਿਹਾ ਵੀ ਲਿਆ, ਕਹਿੰਦਾ ਤੂੰ ਆਪਣਾ ਨਾ ਮਤਲਬ ਦਿਖਾ ਜਰਾ ਰਿਵਾਲਵਰ।
ਹੂੰ ਆ
ਉਹ ਸੋਢੀ ਨੇ ਉਦਾਂ ਹੀ ਰਿਵਾਲਵਰ ਕੱਢਿਆ, ਉਹ ਲੋਡਡ ਰਿਵਾਲਵਰ ਸੀਗਾ, ਉਦਾਂ ਹੀ ਉਹਨੇ ਸ਼ਿੰਦੇ ਦੇ ਹੱਥ ਫੜਾਤਾ।
ਹੂੰ
ਜਦੋਂ ਸ਼ਿੰਦੇ ਹੱਥ ਰਿਵਾਲਵਰ ਆਇਆ, ਉਹਨੇ ਸੈੱਟ ਜਾ ਕਰਕੇ ਦੇਖ ਲਿਆ ਕਿ ਇਹਨੂੰ ਲੋਕ ਲੁਕ ਨਹੀਂ ਹੈਗਾ ਜਾਂ ਜੋ ਵੀ ਸੀਗਾ ਉਹਨੂੰ ਸਹੀ ਕਰਕੇ ਉਹਨੇ ਉਹ ਰਿਵਾਲਵਰ ਜਿਹੜਾ ਸੀ ਬਲਜੀਤ ਕੌਰ ਦੇ ਹੱਥ ਫੜਾਤਾ, ਸੋਢੀ ਵਾਲਾ ਰਿਵਾਲਵਰ।
ਯਾ
ਬਸ ਤੇ ਅੱਖ ਝਪਕਣ ਦਾ ਵੀ ਪਤਾ ਲੱਗਾ ਕਿ ਕਦੋਂ ਗੋਲੀਆਂ ਵੱਜ ਗਈਆਂ। ਉਹਨੇ ਚਾਰ ਸੌ ਪਚਵੰਜਾ ਬੋਰ ਦੇ ਰਿਵਾਲਵਰ ਨਾਲ ਤੇ ਸ਼ਿੰਦੇ ਨੇ ਆਪਣੇ ਨੌ ਐਮ ਐਮ ਦੇ ਪਿਸਟਲ ਨਾਲ ਦੋਨਾਂ ਨੇ ਉੱਤੇ ਦਾੜ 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 ਗੋਲੀਆਂ ਮਾਰੀਆਂ। ਸੋਢੀ ਗਿਆ ਮੌਕੇ ਤੇ ਮਰ।
ਯਾ
ਸ਼ਿੰਦਾ ਭੱਜ ਗਿਆ ਬਾਹਰ ਨੂੰ ਤੇ ਬਲਜੀਤ ਕੌਰ ਭੱਜ ਗਈ ਅੰਦਰ ਨੂੰ।
ਯਾ
ਬਲਜੀਤ ਕੌਰ ਭੱਜੀ ਜਾ ਕੇ ਸਿੱਧੀ ਇਹ ਚੜ੍ਹ ਗਈ ਲੰਗਰ ਹਾਲ ਦੀ ਛੱਤ ਦੇ ਉੱਤੇ, ਤੇ ਉੱਥੇ Bhindrawala ਜਿਹੜਾ ਸੀ ਨਾ, ਦੁਪਹਿਰ ਦਾ ਟਾਈਮ ਸੀਗਾ, ਗਿਆਰਾਂ ਬਾਰਾਂ ਵਜੇ ਉਹਨੇ ਸਵੇਰ ਦੇ, ਉਹ ਆਪਣੀ ਉਹ ਸਪੀਚ ਕਰਦਾ ਪਿਆ ਸੀ, ਉੱਥੇ ਪ੍ਰੈਸ ਵਾਲੇ ਵੀ ਬੈਠੇ ਸੀ, ਉੱਥੇ ਹੋਰ ਵੀ ਜਿੱਦਾਂ ਲੋਕ ਜਿੰਨੇ ਵੀ ਬੈਠੇ ਸੀ, ਪੰਜਾਹ ਸੌ ਜਾਂ ਵੀਹ ਜਿੰਨੇ ਵੀ ਸੀਗੇ, ਉਹ ਸਪੀਚ ਕਰਦਾ ਪਿਆ ਸੀ ਤੇ ਇਹਨੇ ਆ ਕੇ ਆਪਣਾ ਰਿਵਾਲਵਰ ਲਹਿਰਾਇਆ ਉੱਥੇ, ਤੇ ਰਿਵਾਲਵਰ ਲਹਿਰਾ ਕੇ ਕਹਿ ਰਹੀ ਆ, ਮੈਂ ਲੈ ਲਿਆ ਬਦਲਾ, ਮੈਂ ਲੈ ਲਿਆ ਬਦਲਾ, ਮੇਰਾ ਉਹਨੇ ਬਲਾਤਕਾਰ ਕੀਤਾ ਸੀ, ਮੈਂ ਮਾਰ ਦਿੱਤਾ।
ਹੂੰ ਹੂੰ
ਉਹ ਜਦੋਂ ਦੇਖਿਆ ਉਹਨੇ Bhindrawale ਨੇ ਕਿ ਆ ਤਾਂ ਇਹ ਆ ਗਈ ਆ। ਹੁਣ Bhindrawale ਨੂੰ ਥੋੜੀ ਪਤਾ ਸੀ ਕਿ ਇਹ ਬਲਜੀਤ ਕੌਰ ਆ ਜਾਂ ਕੌਣ ਆ ਜਾਂ ਕਿੱਦਾਂ ਵਾ।
ਯਾ
ਤੇ ਕਿਉਂਕਿ ਮਿੰਟੋ ਮਿੰਟੋ ਮਿੰਟੀ ਤੋਂ ਹੋਇਆ, ਥੱਲੇ ਗੋਲੀ ਚੱਲੀ, ਉੱਪਰ ਜਾਣ ਨੂੰ ਵੱਧ ਤੋਂ ਵੱਧ ਦੋ ਨਾ ਤਿੰਨ ਮਿੰਟ ਲੱਗ ਗਏ ਹੋਣਗੇ ਉਹਨੂੰ ਭੱਜੀ ਜਾਂਦੀ ਨੂੰ।
ਯਾ
ਉਹ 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 Bhindrawala ਕਹਿੰਦਾ, ਓਏ ਭਜਾਓ ਇਹਨੂੰ, ਭਜਾਓ, ਪਾਗਲ ਆ ਪਾਗਲ, ਭਜਾਓ ਇਹਨੂੰ, ਭਜਾਓ। ਬਸ ਇੰਨੀ ਗੱਲ ਕੀਤੀ।
ਹੂੰ
ਜਦ ਤੱਕ ਉਹਦੇ ਵੱਲ ਨੂੰ ਵਧਿਆ ਵਾ, ਜਾਂ ਜਿੱਦਾਂ ਉਹ ਸਤਨਾਮ ਸਿੰਘ ਕੱਲ ਦੱਸਦੇ ਕਿ ਉਹ ਲਾਭ ਸਿੰਘ, ਪਤਾ ਨਹੀਂ ਲਾਭ ਸਿੰਘ ਹੋਊ ਜਾਂ ਜਿਹੜਾ ਵੀ ਹੋਊ, ਜਦੋਂ ਉਹਦੇ ਵੱਲ ਨੂੰ ਤੁਰੇ ਹੈਗੇ ਆ ਤੇ ਇੰਨੀ ਦੇਰ ਨੂੰ ਬਲਜੀਤ ਕੌਰ ਆਪਣੇ ਆਪ ਹੀ ਪੌੜੀਆਂ।
ਯਾ।